ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਗੁਰੂ ਰਾਮਦਾਸ ਜੀ ਦੇ ਦਰ ਤੇ ਇੱਕ ਸਿੰਘ ਛਬੀਲ ਦੀ ਸੇਵਾ ਨਿਭਾਉਂਦਾ ਸੀ, ਜਿਸ ਦਾ ਸਥਾਨ ਉੱਥੋਂ ਸ਼ਿਫਟ ਕਰਵਾ ਕੇ ਦੂਰ ਕਰਵਾ ਦਿੱਤਾ ਗਿਆ, ਕਿਉਂਕਿ ਪਾਰਕਿੰਗ ਦੇ ਕੋਲ ਆਂਦੇ ਹੋਏ VIPs ਨੂੰ ਛਬੀਲ ਤੋਂ ਪ੍ਰੋਬਲਮ ਸੀ। ਹੁਣ ਛਬੀਲ ਤੋਂ ਪ੍ਰੋਬਲਮ ਸੀ ਜਾਂ ਗੁਰਦੁਆਰਾ ਕੈਂਪਸ ਦੇ ਅੰਦਰ ਵਿਕ ਰਹੀਆਂ ਪਾਣੀ ਦੀਆਂ ਬੰਦ ਬੋਤਲਾਂ ਘਟ ਰਹੀਆਂ ਸਨ, ਕਿਉਂਕਿ ਛਬੀਲ ਸਾਹਮਣੇ ਲੱਗੀ ਹੋਈ ਸੀ, ਉਸ ਤੋਂ ਪ੍ਰੋਬਲਮ ਸੀ। ਤੁਸੀਂ ਆਪ ਸੁਣੋ ਸਿੰਘ ਸਾਹਿਬ ਦੀ ਜ਼ੁਬਾਨੀ, ਉਹਨਾਂ ਨੇ ਕੀ ਦੱਸਿਆ ਕਿ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਸ ਸਿੰਘ ਨੂੰ, ਜੋ ਕਿ ਛਬੀਲ ਦੀ ਫ੍ਰੀ ਸੇਵਾ ਨਿਭਾਉਂਦਾ ਆ ਰਿਹਾ ਹੈ ਕਈ ਸਾਲਾਂ ਤੋਂ, ਉਸ ਨੂੰ ਕਿੱਦਾਂ ਇੱਕ ਥਾਂ ਤੋਂ ਚੱਕ ਕੇ ਦੂਜੀ ਥਾਂ ਦੇ ਉੱਤੇ ਕਰ ਦਿੱਤਾ ਗਿਆ, ਸਿਰਫ ਇਹ ਕਹਿ ਕੇ ਕਿ ਸਿਆਸਤਦਾਨਾਂ ਨੂੰ ਇਸ ਤੋਂ ਤਕਲੀਫ ਹੈ।
ਹਾਂਜੀ ਬਾਬਾ ਜੀ, ਸੇਵਾ ਇੱਥੇ ਇਕੱਲੇ ਚਲਾ ਰਹੇ ਹੋ ਤੁਸੀਂ? ਇਕੱਲੇ ਹੀ ਹੋ ਇੱਥੇ, ਕੋਈ ਵੀ ਨਹੀਂ ਆਲੇ ਦੁਆਲੇ?
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ।
ਪਹਿਲੀ ਗੱਲ ਤਾਂ ਖਾਲਸਾ ਇਕੱਲਾ ਨਹੀਂ ਹੁੰਦਾ, ਗੁਰੂ ਸਾਹਿਬ ਦੀ ਬੜੀ ਕਿਰਪਾ ਤੇ ਗੁਰੂ ਸਾਹਿਬ ਦੀਆਂ ਸੰਗਤਾਂ ਰੋਜ਼ਾਨਾ ਹੀ ਦਰਸ਼ਨ ਕਰਦੇ, ਜਦੋਂ ਆਉਂਦੇ ਆ ਸੇਵਾ ਦੇ ਵਿੱਚ ਹੱਥ ਵਟਾਉਂਦੀਆਂ ਨੇ। ਤੇ ਹੋਰ ਵੀ ਆ ਦੋ ਪ੍ਰੇਮੀ ਹੈਗੇ ਜਿਹੜੇ ਨਾਲ ਬੜਾ ਪਿਆਰ ਨਾਲ ਸੇਵਾ ਕਰਾਉਂਦੇ ਆ। ਇੱਕ ਉਹ ਭਾਈ ਸਾਹਿਬ, ਇੱਕ ਹੋਰ ਹੈ, ਤੇ ਉਹ ਦੋ ਹੈਗੇ ਆਪਾਂ। ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਤੇ ਸਤਿਗੁਰੂ ਜੀ ਸੇਵਾ ਲੈ ਰਹੇ ਨੇ, ਆਪਾਂ ਇਕੱਲੇ ਨਹੀਂ ਹੈਗੇ, ਗੁਰੂ ਸਾਹਿਬ ਨਾਲ ਹੈ।
ਇਹ ਤੁਹਾਨੂੰ ਇਹ ਕਿੱਥੋਂ ਖਿਆਲ ਆਇਆ ਵੀ ਇੱਥੇ ਜਦੋਂ ਹਜ਼ਾਰਾਂ ਸੰਗਤ ਰੋਜ਼ ਲੰਘ ਕੇ ਜਾਂਦੀ ਹੈ, ਅੱਗੇ ਜਾ ਕੇ ਉਹਨਾਂ ਨੂੰ 20 20 25 25 30 30 ਰੁਪਏ ਦੀ ਬੋਤਲ ਲੈਣੀ ਪੈਂਦੀ ਪਾਣੀ ਦੀ, ਤੁਹਾਨੂੰ ਕਿੱਥੋਂ ਖਿਆਲ ਆਇਆ ਇੱਦਾਂ ਦਾ ਵੀ ਸੰਗਤ ਦੀ ਇੱਥੇ?
ਖਿਆਲ ਤਾਂ ਸਾਡਾ ਖਿਆਲ ਕੋਈ ਨਹੀਂ, ਖਿਆਲ ਤੇ ਗੁਰੂ ਸਾਹਿਬ ਗੁਰੂ ਰਾਮਦਾਸ ਦਾ ਬਖਸ਼ਿਆ, ਉਹ ਉਹਨੇ ਮਨ 'ਚ ਫੁਰਨਾ ਪਾਇਆ ਵੀ ਇਹ ਕੰਮ ਕਰੋ, ਤੇ ਤੁਹਾਡੇ ਕੇ ਗੁਰਮੁਖਾਂ ਨਾਲ ਵਿਚਾਰ ਕੀਤੀ ਤੇ ਉਹਨਾਂ ਨੇ ਨਾਲ ਸਹਿਯੋਗ ਦਿੱਤਾ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਸਾਰੀ ਸੰਗਤ ਨੇ ਉਪਰਾਲਾ ਕੀਤਾ ਤੇ ਗੁਰੂ ਰਾਮਦਾਸ ਨੇ ਇਹ ਮਨ ਬਣਾਇਆ ਗੁਰੂ ਸਾਹਿਬ ਨੇ। ਇਹ ਗੱਲ ਸਾਰੀ ਸਾਡੀ ਨਹੀਂ, ਗੱਲ ਸਾਰੀ ਗੁਰੂ ਦੀ ਹੈ। ਸਾਡਾ ਨਾਲ ਇਹ ਗੁਰੂ ਰਾਮਦਾਸ ਦੀ ਕਿਰਪਾ ਨਾਲ ਤੀਸਰਾ ਸਾਲ ਸਤਿਗੁਰੂ ਦੀ ਕਿਰਪਾ ਨਾਲ ਗੁਰੂ ਸਾਹਿਬ ਦੀ ਸੇਵਾ ਲੈ ਰਹੇ ਨੇ।
ਕਿੰਨੀ ਦੇਰ ਹੋ ਗਈ ਬਾਬਾ ਜੀ ਕਰਦਿਆਂ? ਅੱਛਾ, ਪਹਿਲਾਂ ਤੁਸੀਂ ਅੱਗੇ ਵੇਖੇ ਜਾਂਦੇ ਸੀ ਉੱਥੇ, ਉੱਥੋਂ ਇੱਧਰ ਕੇ ਆ ਗਏ?
ਅੱਗੇ ਆਪਾਂ ਹੁੰਦੇ ਹਾਂ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਆਪਣਾ ਜਿਹੜੀ ਕਾਰ ਪਾਰਕਿੰਗ ਆ, ਕਾਰ ਪਾਰਕਿੰਗ ਦੇ ਬੂਹੇ ਤੇ ਲਾਉਂਦੇ ਹਾਂ, ਤੇ ਉਹ ਜਿਹੜੀ ਕਾਰ ਪਾਰਕਿੰਗ ਦਾ ਹੈਗਾ ਉਹਨਾਂ ਦੇ ਅੰਦਰ ਬੋਤਲਾਂ ਵਿਕਦੀਆਂ ਸਨ, ਤੇ ਉਹਨਾਂ ਨੇ ਉੱਥੋਂ ਪ੍ਰਸ਼ਾਸਨ ਨਾਲ ਕਰ ਕਰਾ ਕੇ ਤੇ ਸਾਨੂੰ ਉੱਥੋਂ ਜਿਹੜੀ ਛਬੀਲ ਸਾਡੀ ਬੰਦ ਕਰਵਾਤੀ। ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਹੁਣ ਉੱਥੇ ਲਾਉਂਦੇ ਹਾਂ ਸਾਰਾ ਗੜੀ ਗੁਰਦੁਆਰੇ ਸਾਹਮਣੇ। ਤੇ ਫਿਰ ਉੱਥੇ ਵੀ ਇਹ ਜਿਹੜੇ ਪਲਾਜ਼ੇ ਵਾਲੇ ਆ, ਉਹ ਕਹਿੰਦੇ ਸੀ ਕਿ ਬੰਦ ਕਰੋ, ਕਿ ਬਾਹਰੋਂ ਜਿਹੜੇ ਲੀਡਰ ਆਉਂਦੇ ਨਾ ਲੀਡਰ, ਤੇ ਲੀਡਰਾਂ ਨੂੰ ਇਹ ਚੰਗਾ ਨਹੀਂ ਲੱਗਦਾ, ਇਹ ਜਿਹੜੀ ਛਬੀਲ ਆ ਚੰਗੀ ਨਹੀਂ ਲੱਗਦੀ।
ਕਿੰਨੇ ਬੰਦ ਕਰਾਈ? ਕੀ ਚੰਗਾ ਨਹੀਂ ਲੱਗਦਾ? ਐਦਾਂ ਲੋਕਾਂ ਨੂੰ ਫ੍ਰੀ ਪਾਣੀ ਪਿਆਣਾ ਚੰਗਾ ਨਹੀਂ ਲੱਗਦਾ?
ਬਈ ਇਹ ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ। ਸਰਕਾਰਾਂ ਕਹਿਣਗੀਆਂ ਆਪਣੇ ਗੱਲ ਦੇਖੋ ਗੱਲ ਭਾਈ ਸਾਹਿਬ, ਅਰੇ ਬੰਦ ਦਿਓ, ਬੰਦ ਬੰਦ ਦਿਓ।
ਵੀ ਉਹ ਕਹਿੰਦੇ ਵੀ ਲੋਕੀ ਪੈਸੇ ਖਰਚ ਕੇ ਪਾਣੀ ਪੀਣ।
ਉਹ ਫ੍ਰੀ ਮੇ ਪਾਣੀ ਹੈ, ਫ੍ਰੀ ਮੇ ਪਾਣੀ ਹੈ।
ਅਰੇ ਮਹਾਰਾਜ, ਕਿਉਂ ਜੈ ਹੋ, ਜੈ ਹੋ।
ਤੇ ਬਾਬਾ ਜੀ, ਆ ਫਿਰ ਆ ਬਰਫ਼ ਰੋਜ਼ ਦੀ ਇਹ ਕਿਸ ਤਰ੍ਹਾਂ ਤੇ ਹੈ? ਪਾਣੀ ਕਿੱਥੋਂ ਲਿਆਂਦੇ ਹੋ ਤੁਸੀਂ? ਬਰਫ਼ ਕਿੱਥੋਂ ਆਉਂਦੀ ਹੈ?
ਇਹ ਬਰਫ਼ ਗੁਰੂ ਰਾਮਦਾਸ ਦੀਆਂ ਸੰਗਤਾਂ ਆਪਣੇ ਆਪ ਕੋਈ ਗੁਰੂ ਨੂੰ ਦੇ ਪਿਆਰੇ ਭੇਜਦੇ ਆ ਤੇ ਧੰਨਵਾਦ ਗੁਰੂ ਸਾਹਿਬ ਦਾ।
ਅੱਛਾ, ਨਹੀਂ ਇਹ ਤੁਹਾਨੂੰ ਰੋਜ਼ ਆ ਜਾਂਦੀ ਹੈ ਪੱਕੀ ਕਿ ਆਪਣਾ ਕਦੀ ਆਂਦੀ ਹੈ ਜਾਂ ਕਦੀ ਨਹੀਂ ਆਂਦੀ?
ਬਈ ਕਿ ਗੁਰੂ ਰਾਮਦਾਸ ਦੀਆਂ ਸੰਗਤਾਂ ਪੱਕੀਆਂ ਕਿ ਮਹਾਰਾਜ ਸਾਨੂੰ ਚੋਗਾ ਦਿੰਦੇ ਆ। ਮਹਾਰਾਜ, ਸਾਡਾ ਵੀ ਚੋਗਾ ਸਤਿਗੁਰੂ ਹੀ ਚਲਾਉਂਦੇ ਪਏ ਆ। ਜੇ ਸਾਨੂੰ ਚੋਗਾ ਨਾ ਮਿਲੇ, ਵੇਖੋ ਤੋਤਾ ਬੋਲਦਾ ਚੋਗੇ ਤੇ, ਤੇ ਸਾਨੂੰ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਗੁਰੂ ਸਾਹਿਬ ਦੀ ਚੋਗਾ ਪਾਉਂਦੇ ਆ ਤੇ ਧੰਨਵਾਦ ਗੁਰੂ ਰਾਮਦਾਸ ਦਾ।
ਅੱਛਾ, ਤੁਹਾਡੀ ਕੋਈ ਡਿਮਾਂਡ?
ਡਿਮਾਂਡ ਇਹ ਹੈ ਸਤਿਗੁਰੂ ਅੱਗੇ ਕਿ ਵਾਹਿਗੁਰੂ ਸੰਗਤਾਂ ਦੇ ਗੁਰੂ ਸਾਹਿਬ ਕਿਰਪਾ ਕਰਿਆ, ਇਹ ਜੀਵਨ ਹੈ ਸੇਵਾ ਵਿੱਚ ਬਤੀਤ ਹੋਵੇ, ਸਵਾਸ ਨਿਕਲਣ, ਜੇ ਸਵਾਸ ਨਿਕਲਣ ਤੇ ਗੁਰੂ ਰਾਮਦਾਸ ਦੀ ਸੇਵਾ ਵਿੱਚ ਨਿਕਲਣ, ਇਹ ਗੁਰੂ ਸਾਹਿਬ ਕੋਲ ਮੰਗ ਹੈ। ਤੇ ਤੰਦਰੁਸਤੀ ਵਿੱਚ ਡਿਮਾਂਡ ਤੇ ਗੁਰੂ ਸਾਹਿਬ ਦੀ ਇਹੀ ਹੈ ਕਿ ਮਹਾਰਾਜ ਸੇਵਾ ਵਿੱਚ ਜਿਹੜੇ ਸਾਡੇ ਸਵਾਸ ਨਿਕਲਣ। ਇਹ ਹੈ।
ਕੋਈ।
ਗੁਰੂ ਪਿਆਰਿਓ, ਇੱਥੋਂ ਪਤਾ ਲੱਗਦਾ ਹੈ ਕਿ ਸਾਡੀਆਂ ਜਥੇਬੰਦੀਆਂ ਦੇ ਵਿੱਚ ਬੈਠੇ ਹੋਏ ਆਗੂ ਸਰਬੱਤ ਦੇ ਭਲੇ ਦਾ ਫਲਸਫਾ ਭੁੱਲ ਚੁੱਕੇ ਨੇ ਤੇ ਉਹ ਸਿਰਫ ਤੇ ਸਿਰਫ ਬਿਜ਼ਨਸ ਦਾ ਫਲਸਫਾ ਯਾਦ ਰੱਖਦੇ ਨੇ ਤੇ ਸਿਰਫ ਕਿੱਦਾਂ ਮੋਟਾ ਪੈਸਾ ਕਮਾਇਆ ਜਾ ਸਕੇ, ਕਿੱਦਾਂ ਗੁਰੂ ਘਰਾਂ ਦੀਆਂ ਦਹਿਲੀਜ਼ਾਂ ਦੇ ਅੰਦਰ ਵੀ ਬਿਜ਼ਨਸ ਫੈਲਾਇਆ ਜਾ ਸਕੇ, ਉਹੀ ਸੋਚਦੇ ਨੇ। ਕਿਉਂਕਿ ਅਗਰ ਇਹਨਾਂ ਦੇ ਅੰਦਰ ਰੱਤੀ ਭਰ ਵੀ ਸਰਬੱਤ ਦੇ ਭਲੇ ਦਾ ਜਾਂ ਇਨਸਾਨੀਅਤ ਦਾ ਫਲਸਫਾ ਜਿਉਂਦਾ ਹੁੰਦਾ ਤਾਂ ਕਦੇ ਵੀ ਕਿਸੇ ਵੱਲੋਂ ਫ੍ਰੀ ਨਿਭਾਈ ਜਾ ਰਹੀ ਸੇਵਾ ਨੂੰ ਇਸ ਤਰੀਕੇ ਨਾਲ ਖੰਡਿਤ ਨਹੀਂ ਕੀਤਾ ਜਾਂਦਾ ਜਾਂ ਰੋਕਿਆ ਨਹੀਂ ਜਾਂਦਾ। ਬਜਾਏ ਰੋਕਣ ਤੋਂ ਜਾਂ ਬਜਾਏ ਸ਼ਿਫਟ ਕਰਨ ਤੋਂ ਅਜਿਹੇ ਸਿੰਘਾਂ ਦਾ ਸਨਮਾਨ ਕਰਨਾ ਬਣਦਾ ਸੀ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।